ਤੇ ਜਿਹਨੇ ਕਰਦੀ ਹੈ ਉਹ ਤੁਹਾਨੂੰ ਛੇੜਦਾ ਹੀ ਫਿਰ ਤੁਸੀਂ ਇਹਨੂੰ ਕਿਹਾ ਘਰ ਕਿਉਂ ਨਹੀਂ ਗਿਆ ਤੁਸੀਂ ਕਿਹਾ ਮੈਂ ਆਪਣੀ ਸਿਸਟਰ ਨੂੰ ਦੱਸਿਆ ਹੋਇਆ ਪਰ ਉਹਨਾਂ ਨੇ ਕੋਈ ਰਿਐਕਸ਼ਨ ਨਹੀਂ ਆ ਉਹਨਾਂ ਨੇ ਇਹੀ ਕਿਹਾ ਕਿ ਜੇ ਘਰ ਦੱਸਾਂਗੇ ਤਾਂ ਗਲਤ ਉਹਨਾਂ ਨੇ ਸਾਡੇ ਤੇ ਹੀ ਇੰਜਾਮ ਲਗਾਉਣਾ ਫਿਰ ਕੀ ਮਾਰਿਆ ਉਹਦੇ ਸਿਰ ਤੇ ਲੱਕੜ ਦਾ ਜੋਲ ਲੱਭਾ ਹੀਗਾ ਮਾਰ ਦਿੱਤਾ ਉਹ ਘਰ ਚ ਸੀ ਘਰ ਸੀਗਾ ਜਦੋਂ ਮਾਰਿਆ ਹਾਂਜੀ ਤੁਹਾਡਾ ਕੀ ਲੱਗਦਾ ਹੈ ਮੇਰੇ ਚਾਚੇ ਦਾ ਬੇਟਾ ਤੁਹਾਨੂੰ ਲੱਗਦਾ ਵੀ ਗਲਤ ਕੀਤਾ ਹੈ ਹਾਂਜੀ ਕੋਈ ਮੈਂ ਬਹਿ ਜਾਂਦੇ ਤੇ ਸੱਚੀ ਬਿੱਤੀ ਨਹੀਂ ਜਿਹੜਾ ਮੁੰਡਾ ਤੁਸੀਂ ਭਰਾ ਆਪਣੇ ਨੂੰ ਮਾਰ ਦਿੱਤਾ ਲੱਗਦਾ ਵੀ ਗਲਤ ਹੈ ਗਲਤ ਕੀਤਾ ਕੋਈ ਅਫਸੋਸ ਹੈਗਾ ਇਸ ਗੱਲ ਤੇ ਨਹੀਂ ਹੈ ਤਾਂ ਇਹ ਤੁਹਾਨੂੰ ਲੱਗਦਾ ਤੁਸੀਂ ਸਹੀ ਕੀਤਾ ਤੁਸੀਂ ਜੋ ਕੀਤਾ ਸਹੀ ਕੀਤਾ ਹਾਂਜੀ ਸਹੀ ਕੀਤਾ ਉਹ ਤੁਹਾਨੂੰ ਛੇੜਦਾ ਸੀਗਾ ਹਾਂਜੀ ਇਹ ਮੁੰਡਾ ਤੁਹਾਡੇ ਨਾਲ ਸੀ ਇਹ ਗੱਲ ਕਿਸੇ ਨੂੰ ਵੀ ਨਹੀਂ ਪਤਾ ਇਹ ਜਿਹੜਾ ਮੁੰਡਾ ਸੀਗਾ ਇਹ ਕੀ ਇਹ ਕੀ ਲੱਗਦਾ ਤੁਹਾਡਾ ਇਹ ਮੇਰੇ ਨਾਲ ਪੜਿਆ ਹੋਇਆ ਹੈ ਇਹ ਘਰ ਸੀਗਾ ਤੁਹਾਡੇ ਦੇ ਉਹ ਹਾਂਜੀ ਤੁਸੀਂ ਦੋਨਾਂ ਰਲ ਕੇ ਮਾਰਿਆ ਨਹੀਂ ਮੈਂ ਬੁਲਾਇਆ ਸੀਗਾ ਇਹਨੂੰ ਕਿ ਮੈਨੂੰ ਛਡਾ ਲਈ ਛਡਾ ਦੇ ਜਦੋਂ ਇਹਨੇ ਛਡਾਇਆ ਨਾ ਉਹ ਪਹਿਲੇ ਇਹਨੂੰ ਪਿਆਨਨੂ ਉਸ ਤੋਂ ਬਾਅਦ ਇਹਦੇ ਹੱਥ ਜੋ ਆਇਆ ਉਹਨੇ ਮਾਰ ਦਿੱਤਾ। ਕਿ ਉੱਥੇ ਲੜਾਈ ਕਿਉਂ? ਉਸ ਤੋਂ ਮਾਰ ਕੇ ਉਸ ਤੋਂ ਬਾਅਦ ਕੀ ਕੀਤਾ ਤੁਸੀਂ? ਉਸ ਤੋਂ ਬਾਅਦ ਮਾਰ ਕੇ ਤੁਹਾਨੂੰ ਸੋਟਾ ਹੀ ਸੀਗਾ। ਤੁਹਾਨੂੰ ਕੋਈ ਅਫਸੋਸ ਨਹੀਂ ਹੈਗਾ ਇਸ ਗੱਲ ਤੇ? ਨਹੀਂ ਹੈਗਾ। ਇਹ ਤਾਂ ਮਿਤੀ 16/9/2024 ਨੂੰ ਐਸ.ਐਚ.ਓ ਦਿਨਾਨਗਰ ਇस्पेक्टर ਮਨੋਜ ਕਮਨੂ ਤਲਾ ਮਿਲੀ ਸੀ ਵੀ ਪਿੰਡ ਸਿਹੋਵਾਲ ਦੇ ਸੂਰੇ ਦੀ ਪੜਤੀ ਤੇ ਕੋਈ ਡੈੱਡ ਬਡੀ ਪਈ ਹੈ। ਔਰ ਅਸਾ ਤੁਦੀ ਨਾਨਾਗਰ ਜਿਹੜਾ ਮੌਕੇ ਤੇ ਪਹੁੰਚ ਕੇ ਜਾ ਕੇ ਨੇ ਮરાਇਆ ਮੌਕਾ ਕੀਤਾ ਚੈੱਕ ਕਰਦੇ ਜਿਹੜੀ ਹੈਗੀ ਆ ਟ੍ਰਿਬਿਊਨ 18 ਸਾਲ ਦਾ ਲੜਕੇ ਦੀ ਲਾਸ਼ ਜਿਹੜੀ ਸੀ ਉਹ ਤੋਂ ਮੌਕੇ ਤੋਂ ਮਿਲੀ ਹੈ ਜਿਸ ਦੇ ਸਿਰ ਤੇ ਸੱਟਾਂ ਨਾਲ ਨਿਸ਼ਾਨ ਸੀ ਸੋ ਮੋਡਲੀ ਰਿਪੋਰਟ ਪੀਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ ਪ੍ਰੀਆ ਨਾਮ ਦੀ ਲੜਕੀ ਹੈ ਪ੍ਰੀਆ ਪੁੱਤਰੀ ਸੁਲਵਿੰਦਰ ਸਿੰਘ ਪਿੰਨ ਦਾਖਲਾ ਉਹ ਇਹਨਾਂ ਨੇ ਆਪਣੇ ਇਹ ਮਿੱਤਰ ਦੇ ਨਾਲ ਉਹ ਲੜਕਾ ਬੋਵੀ ਨਾ ਲੜਕਾ ਹੈਗਾ ਆਪਣੇ ਟੂਟੀਆਂ ਦਾ ਉਹਦੇ ਨਾਲ ਦੇ ਇਨਸਟਿਟਿਊਸ਼ਨ ਸੀ ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾ ਮਾਰ ਕੇ ਲੜਕੀ ਦੇ ਘਰੇ ਜਿਹੜਾ ਹੈਗਾ ਇਹਦਾ ਉਹਨਾਂ ਜਾਨ ਸੀ ਲੜਕੇ ਦਾ ਜਿਹੜਾ ਉਹਦਾ ਰਿਲੇਸ਼ਨ ਸੀ ਜਦੋਂ ਇਹ ਜਿਹੜਾ ਲੜਕਾ ਆਇਆ ਸੀ ਤਾਂ ਇਨ ਬਿਟਵੀਨ ਇਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ ਰੋਹਿਤ ਮੌਕੇ ਤੇ ਆ ਗਿਆ ਤਾਂ ਇਸ ਜਿਹੜਾ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਹੈ ਇਹ ਇਨਸਲਟ ਦੇਖ ਕੇ ਇਹਨਾਂ ਨੇ ਮੌਕੇ ਤੇ ਜਿਹੜਾ ਬਾਲਿਆ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਹਾਂ ਨੇ ਇਹ ਦਰਕਹ ਦਾ ਕਤਲ ਕਰ ਦਿੱਤਾ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਨੂੰ ਘੇਰੀ ਕਰਕੇ ਇਹ ਸੂਬੇ ਤੇ ਆ ਕੇ ਸੌੜ ਲਦਾ ਸੀ ਤੇ ਉਥੇ ਇਹ ਜਿਹੜੀ ਜਿਹੜੀ ਛਾਣਕ ਜਿਹੜੀ ਹੈਗੀ ਆ ਮੌਕੇ ਤੇ ਪਹੁੰਚ ਕੇ ਨਜਰੇ ਰਿਪੋਰਟਸ ਨੇ ਇਹ ਜਿਹੜੀ ਛਾਣਕ ਕੀਤੀ ਇਸ ਸੰਬੰਧੀ ਮਕਰਮਾ ਨੰਬਰ ਜਿਹੜਾ ਹੈਗਾ ਸੋ 134 ਡੇਟ 16 9 2024 103 233 ਤਿੰਨ ਸਬਸੈਕਸ਼ਨ 5 ਭਾਰਤੀ ਨਿਆਂ ਸੰਗ ਦਾ ਇਹ ਮਕਰਮਾ ਦਰਜ ਕੀਤਾ ਗਿਆ ਸੋ ਦਗਾਇਨਾਂ ਤੋਂ ਟਿਸ਼ ਕਰਨ ਤੇ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਹੈ ਇਹਨਾਂ ਦੀ ਨਜਾਇਜ਼ ਰਿਲੇਸ਼ਨ ਕਰਕੇ ਮੋਬੀਨਲ ਜੋ ਜਿਹੜਾ ਲੜਕਾ ਜਿਹੜਾ ਹੈਗਾ ਇਹਨੇ ਚਾਚੇ ਦਾ ਲੜਕਾ ਮਰਨ ਵਾਲਾ ਨੂੰ ਰੋਕਦਾ ਸੀ ਇਸ ਚੀਜ਼ ਦੇ ਇਤਰਾਜ਼ ਕਰਦਾ ਸੀ ਤੇ ਇਸੇ ਖੁੰਦਕ ਚਿੰਨਾਂ ਦੇ ਮਰਡਰ ਕੀਤਾ ਸੋ ਨਾ ਦੋਵਾਂ ਨੂੰ ਅਸੀਂ ਮੌਕੇ ਤੋਂ ਰਸ ਕਰ ਲਿਆ ਗਿਆ ਸਰ ਇਹ ਨਜਾਇਜ਼ ਬੰਦਾ ਦੇ ਘਰ ਨਹੀਂ ਸਾਹਿਬ ਹਾਂ ਬਿਲਕੁਲ ਇਹ ਨਜਾਇਜ਼ ਬੰਦਾ ਕਰਕੇ ਹੀ ਇਹਨਾਂ ਨੇ ਆਪਸ ਵਿੱਚ ਜਿਹੜੀ ਇਹਨੂੰ ਖੁੰਦਕ ਸੀ ਸੋ ਇਹ ਚੀਜ਼ ਨੂੰ ਰੋਕਦਾ ਸੀ ਤੇ ਉਸ ਦਿਨ ਵੀ ਇਹ ਦੇ ਘਰੇ ਲੜਕਾ ਆਇਆ ਹੋਇਆ ਸੀ ਤੋ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ ਚ ਨੰਨ ਮਾਰਦਾ ਕਰ ਤਾ ਇਹ ਤਕਰੀਬਨ ਇਹਨਾਂ ਦੇ 18-19 ਸਾਲ ਦੇ ਮਰ ਹੈਗੀ ਆ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜੇ ਹੈਗਾ ਦੋਨੇ ਅਕਿਊਜ਼ ਨੇ ਨਾਈਟ 18 ਨੂੰ ਚਲਦੀ ਗਈ ਬਈ ਜੀ ਸਰ ਜਰੂਰ ਇਹ ਵਾਰਤਾ ਤੁਹਾਨੂੰ ਜਾਣ ਦਿੱਤਾ ਸੀ ਲੜਕੀ ਦੇ ਘਰ ਤੇ ਨਾ ਦੋਵੇਂ ਲੜਕੇ ਦੇ ਘਰ ਤੇ ਜਾ ਕੇ ਜਦੋਂ ਮਰਿਆ ਉਹਦੇ ਘਰ ਤੇ ਕੁਝ ਨਹੀਂ ਹੈ ਬਈ ਉਸ ਵਕਤ ਉਸ ਟਾਈਮ ਉਹਨਾਂ ਦੇ ਘਰ 'ਚ ਕੋਈ ਮੈਂਬਰ ਨਹੀਂ ਸੀ ਇਹ ਲੜਕੀ ਹੀ ਇਕੱਲੀ ਸੀ ਘਰੇ ਇਹ ਪਰਦੇ ਵਿਚ ਰਹੇ ਨੇ ਅਏ ਜੋ ਪਤਾ ਲੱਗਿਆ ਵੀ ਇਹ ਲੜਕੀ ਬੀਸੀਏ ਵਨ ਦੀ ਯਾਨੀ ਸਟੂਡੈਂਟ ਹੈ ਪੜ ਰਹੀ ਆ ਤੇ ਦੋਨ ਵਰਕਾੜਾ ਮੋਲਜੇਮਾ ਵੀ ਪੜ ਰਿਆ ਤੁਹਾਨੂੰ ਕਲਾਸ ਮੈਟ ਨਹੀਂ ਆਹੀ ਪਤਾ ਲੱਗਿਆ ਸੁਣ ਚਦੇ ਆ ਕਲਾਸ ਵਿੱਚ ਨੇ ਆਪੂ ਕਰਦੇ ਕਿ ਨਾ ਹਾਂ ਦੁਨੀ ਰੈਸਟ ਕਰ ਲੈਣ ਸਰ ਜੀ ਮੰਨਦਾ ਕਿ 10 10 ਮਿੰਟ ਜਾਂ 15 ਮਿੰਟ ਦੇ ਅੰਦਰ ਉਹਨਾਂ ਨੂੰ ਪੁੱਛਣਾ ਚਾਹੀਦਾ ਆ ਨਹੀਂ ਬਹੁਤ ਇਹਦੇ ਵਿੱਚ ਬੋਡੀ ਮਿਸ਼ਤਦੀ ਨਾਲ ਐਸ ਐਚਓ ਦਿਨਨਗਰ ਤੇ ਡੀਐਸਪੀ ਸੁਰਿੰਦਰ ਜੀ ਨੇ ਇਹਨਾਂ ਨਾਲ ਅਪੜੀ ਨਾ ਨਹੀਂ ਮਿਸ਼ਤਦੀ ਨਾਲ ਸੁਪਰੀਵਿੰਦਰ ਨਾਲ ਇਹਨਾਂ ਨੇ ਦੇ ਤੇ ਉਹਨਾਂ ਦੋ ਘੰਟੇ ਦੇ ਵਿੱਚ ਵਿੱਚ ਇਹਨਾਂ ਨੂੰ ਦੋਨਾਂ ਨੂੰ ਅਰੈਸਟ ਕਰ ਲਿਆ ਸੀ। ਲਾਸ਼ ਦੁਕਾਨੇ ਉੱਪੋਂ ਦੇ ਰਹੇ ਤੋਂ ਉਹਦੇ ਕਿਹੜੇ ਲਾਸ਼ ਨੂੰ ਲੈ ਕੇ? ਬਿਲਕੁਲ ਜਦੋਂ ਇਹ ਮੌਕੇ ਤੋਂ ਜਾ ਕੇ ਮੋਟਰਸਾਈਕਲ ਤੇ ਪਾ ਕੇ ਇਹਨੂੰ ਨਸ਼ਬਾਉਣ ਦੀ ਖਾਤਰੀ ਲੈ ਕੇ ਜਾ ਰਹੇ ਸੀਗੇ ਸੁੱਟਣ ਨੂੰ ਜਾ ਰਹੇ ਸੀ ਲੋਕ। ਲੇਕਿਨ ਬਾਅਦ ਇਹ ਗੱਲ ਆਈਡੈਂਟੀਫਾਈ ਹੋ ਗਏ। ਕੀ ਕੀ ਚੀਜ਼ ਪਾ ਕੇ ਲੈ ਗਏ? ਇਹ ਬੋਰੀ ਚ ਪਾ ਕੇ ਲੈ ਜਾ ਰਹੇ ਸੀ। ਕੁੜੀ ਨਾਲ ਸੀ ਉਹ ਜੀ ਲੈ ਕੇ। ਕੁੜੀ ਨਾਲ ਸੀ। ਸਾਜੇ ਬਰਾਦ ਸੀ ਕੁੜੀ ਦਾ ਇਹ। ਇਹ ਮਾਰਿਆ। ਜੀ ਨੂੰ ਮਾਰਿਆ। ਉਹਦਾ ਕਜਨ ਮਦਦ ਚਾਚੇ ਬੈਠਾ ਸੀ ਉਹਦਾ। ਇਹ ਪਰਵਾਦ ਤੋਂ ਕੱਲੇ ਲੜਦਾ ਸੀ ਜਿਹਨੂੰ ਮਾਰਿਆ ਹੈ। ਪਹਿਲਾਂ ਪਰ ਹਾਲ ਕੀ ਫਰਵੇ ਕੀਤੀ ساری ਹੁਣ ਫਰਦਰਾਂ ਦੇ ਜਿਹੜੀ ਹੈਗੇ ਆ ਅਰੈਸਟ ਕਰ ਲਏ ਨੇ ਫਰਦਰਾਂ ਦਾ ਜੁਰਮਾਨਾ ਲਾਵਾਂਗੇ ਜੁਰਮਾਨਾ ਲੈ ਕੇ ਫਾਦਰ ਹੋਰ ਵੀ ਡਿਟੇਲ ਜੇ ਪੁਸ਼ੇਸ਼ ਕਰਾਂ